ਕੁਛ ਦਿਨਾਂ ਬਾਅਦ ਫਿਰ ਮੈਂ ਤੇ ਹਰਭੇਜ ਵੀ ਠੇਕੇ ਤੇ ਗੱਡੀ ਰੋਕ ਹੀ ਲੈਨੇ ਹੁੰਨੇ ਆ। ਹਰਭੇਜ, ਅੱਜ ਫਿਰ ਲੈ ਚਲੀਏ ਚਾਰ ਬੋਤਲਾਂ?
ਹਾਂ ਹਾਂ, ਲੈ ਚਲੋ, ਆਜੋ ਫਿਰ।
ਹੈਂ, ਅੰਗਰੇਜ਼ੀ ਲਈਏ ਕਿ ਦੇਸੀ ਲਈਏ, ਪਹਿਲਾਂ ਫੈਸਲਾ ਕਰ ਲਾ।
ਮੈਂ ਤਾਂ ਕਹਿੰਦਾ ਦੇਸੀ ਪੰਜਾਬੀ ਉਹ ਆਪਾਂ ਨੂੰ ਸਮਝ ਚ ਆਜੂ।
ਬਸ ਠੀਕ ਆ, ਆ ਜਾਓ, ਤੁਹਾਨੂੰ ਵੀ ਲੈ ਕੇ ਦਿੰਨੇ ਆ, ਆ ਜਾਓ।
ਦੋ ਦੋ ਇਹਨਾਂ ਨੂੰ ਵੀ।
ਇਹ ਇਹਨਾਂ ਨੂੰ ਵੀ ਲੈ ਦਿਓ, ਸੁਜੈਸਟ ਵੀ ਕਰ ਦਿਓ ਕਿ ਕਿਹੜੀ ਪੀਣੀ ਚਾਹੀਦੀ ਹੈ।
ਕਿਹੜੀ? ਹਾਂ, ਆਜੋ।
ਹਾਂ, ਆ ਜਾਓ। ਤੇ ਤੁਹਾਨੂੰ ਹੋਰ ਦੱਸਾਂ ਗੱਲ, ਉਸ ਪਿੰਡ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਬੰਦੇ ਨੇ ਅੱਖਰਾਂ ਨਾਲ, ਸ਼ਬਦਾਂ ਨਾਲ ਦੁਨੀਆ ਮਨਾਤੀ, ਉਸੇ ਸ਼ਬਦਾਂ ਦੇ ਠੇਕੇ।
ਹਾਂ, ਦੁਨੀਆ ਉਂਗਲਾਂ ਤੇ ਦੁਨੀਆ ਨਚਾਤੀ ਸੀ ਯਾਰ।
ਹਾਂ, ਉਹ ਮੂਸੇ ਦੇ ਵਿੱਚ ਆ ਸੱਜਣੋ, ਮੂਸੇ ਪਿੰਡ ਦੇ ਵਿੱਚ ਆਪਾਂ ਬਾਈ ਦੇ ਕੋਲੇ ਆ। ਤੇ ਇਹ ਸਿੱਧੂ ਦਾ ਪੂਰਾ ਯਾਰ ਬੰਦਾ ਸੀ,
ਅੱਛਾ, ਹੋਰ ਵੀਰੇ ਕੀ ਹਾਲ ਨੇ?
ਵਧੀਆ।
ਹਨਾ?
ਚੜ੍ਹਦੀ ਕਲਾ।
ਹਾਂ, ਉਹ ਫੋਟੋ ਵਧੀਆ।
ਤੁਹਾਡਾ ਨਾਂ ਕੀ ਆ? ਉਹ ਸਿੱਧੂ, ਉਹ ਦੇਖ, ਉਹ ਦੇਖ ਇੱਧਰ ਤਾਂ ਲਾ,
ਪਹਿਲੀਆਂ ਦੇ ਵਿੱਚ।
ਉਹ ਦੇਖ।
ਹਾਂ
ਹਾਂ, ਇਹ ਸਿੱਧੂ ਦਾ ਪੂਰਾ ਯਾਰ ਸੀ।
ਹਾਂ, ਸਹੀ ਆ।
ਤੇ ਸਭ ਤੋਂ ਪਹਿਲਾਂ ਕੱਢ ਕੇ ਰੱਖੀ ਪਈ।
ਇਹ ਆਪਣੀਆਂ ਪਈਆਂ।
ਹਾਂ, ਇਹਨਾਂ ਦੀ ਮੰਗ ਕਿੰਨੀ ਕਾ, ਕਿੰਨੀਆਂ ਕੁ ਮੰਗੀਆਂ ਇਹ ਲੋਕਾਂ ਨੇ?
ਹਾਂ
ਬਹੁਤ ਮੰਗੀਆਂ ਬਈ, ਅਸੀਂ ਲਿਆਏ ਸੀ, ਸੌ ਲਿਆਂਦੀ ਸੀਗੀ ਤੇ ਥੋੜ੍ਹੀਆਂ ਰਹੀਆਂ ਸਾਡੇ ਕੋਲੇ, ਤੇ ਅਸੀਂ ਪਹਿਲੇ ਦਿਨ ਹੀ ਚੱਕ ਲਈ ਸੀਗੀ ਕਿਉਂਕਿ ਬਾਈ ਨੇ ਫੋਨ ਕਰਤਾ ਸੀ ਜਗਵਿੰਦਰ ਨੇ ਤੇ ਬੁੱਕ ਆ ਗਈ, ਤੇ ਬਸ ਪਹਿਲੇ ਦਿਨ ਹੀ ਉਦੋਂ ਹੀ ਚੱਲ ਪਿਆ ਸੀ ਕੰਮ।
ਹਾਂ ਹਾਂ ਜੀ ਹਾਂ। ਉਹ ਨੇ ਜਦੋਂ ਤੁਸੀਂ ਕਲੈਪ ਪਾਇਆ ਮੇਰੇ ਨਾਲ, ਉਦੋਂ ਕਿੰਨਾ ਕੁ ਚੱਲ ਪਿਆ ਸੀ ਕੰਮ, ਆਉਣ ਲੱਗ ਗਈਆਂ ਸੀ?
ਆਪਾਂ ਕਲੈਪ ਵਾਲੇ ਉਦੋਂ ਹੀ ਘੰਟੇ ਡੇਢ ਘੰਟੇ ਦੇ ਵਿੱਚ ਹੀ ਪੈਂਤੀ ਚਾਲੀ ਆ ਗਏ ਸੀਗੇ ਆਰਡਰ ਨਾਲ ਦੀ ਨਾਲ ਹੀ ਬਾਈ।
ਹੂੰ
ਹਾਂ, ਚੱਲ ਰਹੀ ਆ, ਹੁਣ ਵੀ ਚੱਲ ਰਹੀ ਹੈ, ਪਰ ਹੁਣ ਇਹ ਸਾਰੇ ਪਬਲਿਸ਼ਰਾਂ ਕੋਲੇ ਬਾਗੀ ਕਿਉਂਕਿ ਮੰਗ।
ਪਬਲਿਸ਼ਰਾਂ ਕੋਲੇ ਬਾਗੀ, ਪਰ ਜੇ ਤੁਸੀਂ ਆਨਲਾਈਨ ਮੰਗਾਉਣੀ ਆ ਆਹ ਸਲੋਤਰ, ਇਹਦਾ ਸੈਕੰਡ ਐਡੀਸ਼ਨ ਆ ਗਿਆ।
ਹਾਂ, ਸਲੋਤਰ ਸੈਕੰਡ ਐਡੀਸ਼ਨ ਆ ਗਿਆ।
ਹਾਂ, ਪਹਿਲਾ ਐਡੀਸ਼ਨ ਸਾਰਾ ਸੋਲਡ ਆਊਟ ਹੋ ਗਿਆ।
ਹਾਂ
ਹਰਭੇਜ, ਇੱਕ ਸਲਾਹ ਦੇ,
ਹਾਂ
ਕੋਈ ਵੀ ਬੰਦਾ ਯੂਟਿਊਬਰ ਬਣਨਾ ਚਾਹੁੰਦਾ,
ਹਾਂ ਹਾਂ।
ਉਹ ਕੀ ਪੜ੍ਹਨਾ ਸ਼ੁਰੂ ਕਰੇ?
ਅਸਲ ਦੇ ਵਿੱਚ ਨਾ ਸਭ ਤੋਂ ਪਹਿਲਾਂ ਤਾਂ ਨਾ ਸ਼ਬਦ ਜਿੰਨੀ ਹੋਵੇ ਉਨੀ ਘੱਟ।
ਹਾਂ
ਮੈਂ ਕਹਿੰਦਾ ਵੀ ਨਹੀਂ ਵੀ ਬਣਨਾ ਚਾਹੁੰਦਾ ਕੋਈ ਯੂਟਿਊਬਰ, ਉਹ ਆਪਦੇ ਬੱਚਿਆਂ ਵਾਸਤੇ ਕਿਸੇ ਨੂੰ ਤੋਹਫਾ ਦੇਣਾ ਚਾਹੁੰਦਾ, ਕੁਝ ਹੋਰ, ਆਹ ਕਿਤਾਬ ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ ਦੀ, ਮੈਂ ਕਹਿੰਦੀ ਤਿੰਨ ਵਾਰੀ ਪੜ੍ਹਤੀ ਹੋਣੀ, ਮੈਂ ਚਾਰ ਵਾਰੀ ਪੜ੍ਹਤੀ ਹੋਣੀ ਆ।
ਹਾਂ ਹਾਂ, ਮੇਰਾ ਪਿੰਡ। ਅੱਛਾ, ਇਹ ਕਿਤਾਬ।
ਕੱਲੇ ਕੱਲੇ ਯਾਰ ਬੱਚੇ ਦੇ ਜਨਮ ਤੋਂ ਲੈ ਕੇ, ਜਨਮ ਤੋਂ ਕਿ ਉਦੋਂ ਪਹਿਲਾਂ ਤੋਂ ਲੈ ਕੇ ਜਿਹੜੀਆਂ ਰੀਤਾਂ ਚੱਲਦੀਆਂ ਹੁੰਦੀਆਂ, ਉੱਥੋਂ ਤੋਂ ਲੈ ਕੇ ਬੰਦਿਆਂ ਨੂੰ ਗੰਗਾ ਛੱਡਣ ਤੱਕ,
ਹੂੰ ਅੱਛਾ, ਇਹ ਕਿਤਾਬ ਚੋਂ।
ਮਤਲਬ ਵਿਆਹ ਸ਼ਾਦੀਆਂ ਤੋਂ ਲੈ ਕੇ ਕਿ ਸਾਰਾ ਕੁਝ। ਕਿਉਂ ਭਾਈ ਦੀ ਗੱਲ?
ਬਿਲਕੁਲ। ਇਹ ਕਿਤਾਬ ਦੀ ਇੱਕ ਹੋਰ ਖਾਸੀਅਤ ਹੈ ਜੀ,
ਹਾਂ,
ਜੀ
ਇਹ ਗਿਆਨੀ ਗੁਰਦਿੱਤ ਸਿੰਘ ਨੂੰ ਇਹ ਕਿਤਾਬ ਦੇ ਬਦਲੇ ਚੰਡੀਗੜ੍ਹ ਦੇ ਵਿੱਚ ਕੋਠੀ ਦਿੱਤੀ ਵੀ ਸਰਕਾਰ ਨੇ ਜਦੋਂ ਲਿਖੀ।
ਜੀ
ਉਦੋਂ ਬਾਅਦ ਇਹਦੇ
ਮਤਲਬ ਕਮਾਲ ਦੀ, ਇਹਨੇ ਆਪਦੇ ਪਿੰਡ ਦੇ ਮਾਹੌਲ ਤੇ ਹੀ ਲਿਖਦੇ ਵੀ ਚਾਚੇ ਤਾਏ ਕੀ ਆ।
ਇਹ ਮਤਲਬ ਇਹ ਗ੍ਰੰਥ ਹੈ ਆਪਦੇ ਵਿੱਚ, ਜਿਵੇਂ ਮੇਰਾ ਦਾਗਿਸਤਾਨ ਕਿਤਾਬ ਮੰਨੀ ਜਾਂਦੀ ਹੈ ਨਾ, ਉਹ ਦਾਗ ਉਹ ਖਿੱਤੇ ਦੀ ਕਿਤਾਬ ਹੈ, ਇਹ ਸਾਡੇ ਖਿੱਤੇ ਦਾ ਦਾਗਿਸਤਾਨ ਦੇ ਬਰਾਬਰ
ਹੂੰ ਹੂੰ
ਮੈਨੂੰ ਲੱਗਦਾ ਇਹਦੇ ਨਾਲੋਂ ਵੀ ਪਹਿਲਾਂ ਯਾਰ ਆਹ ਜ਼ਰੂਰੀ ਆ ਬਸ,
ਹੈ। ਹਾਂ, ਇਹ ਜ਼ਰੂਰੀ ਹੈ ਕਿਉਂਕਿ ਉਹ ਤਾਂ ਰਸ਼ੀਅਨ ਹੈ ਹਨਾ,
ਆ ਪੜੋ। ਹੂੰ
ਇਹ ਆਪਣੀ ਆ ਬਸ,
ਸਾਡੀ ਇਹ ਹੈਗੀ।
ਹੂੰ
ਇਹ ਇਹ ਆਪਣਾ ਰਸੂਲ ਹਮਜ਼ਾ ਤੋਬ ਆ।
ਹਾਂ ਬਿਲਕੁਲ,
ਹਾਂ
ਨਹੀਂ, ਮੈਨੂੰ ਲੱਗਦਾ ਇਹ ਗਿਆਨੀ ਗੁਰਦਿੱਤ ਸਿੰਘ, ਆਹ ਗਿਆਨੀ ਗੁਰਦਿੱਤ ਸਿੰਘ ਆ ਰਸ਼ੀਆ ਦਾ,
ਹਾਂ ਰਸ਼ੀਆ ਦਾ ਬਿਲਕੁਲ।
ਹੂੰ ਵਾਹ ਵਾਹ, ਇਹ ਹੋ ਗਿਆ।
ਇਹ ਉੱਤੋਂ ਉੱਤੋਂ ਦੀ ਆ ਯਾਰ ਆਪਣਾ। ਹਾਂ,
ਫਿਰ ਹੋਰ ਇਸ ਤੋਂ ਅੱਗੇ ਇਹ ਪੜ ਲੈਂਦਾ ਬੰਦਾ ਤਾਂ ਪੂਰਾ ਪੇਂਡੂ ਹੋ ਗਿਆ।
ਤੇ ਇੱਕ ਉਹ ਪਈ
ਇਹ ਪੇਂਡੂ ਹੋ ਗਿਆ। ਇਹਦੇ ਬਿਨਾਂ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਪੰਜਾਬ ਦੀ ਕਿਤਾਬ ਹੋਰ ਵੀ ਸੀ, ਮੈਨੂੰ ਸ਼ਾਇਦ ਰਾਈਟਰ ਦਾ ਨਾਮ ਨਹੀਂ ਇੱਥੇ ਪਤਾ ਯਾਦ।
ਹਾਂ,
ਅਮਨਦੀਪ ਸੰਧੂ ਦੀ ਕਿਤਾਬ ਹੈ ਇੱਕ ਤਾਂ ਜੀ, ਤੇ ਇੱਕ ਹੈਗੀ ਹੈ
ਹਾਂਜੀ,
ਮੈਂ ਤੁਹਾਨੂੰ ਸੀਕ੍ਰੇਟ ਦੱਸਦਾ ਹਰਭੇਜ
ਆਪਣੇ
ਇੱਕ ਨਾ ਮਹਾਤਮਾ ਗਾਂਧੀ ਦੇ ਪੜਪੋਤੇ ਦੀ ਲਿਖੀ ਹੋਈ ਕਿਤਾਬ
ਦਾ ਵੀ ਇੰਨੀਆਂ ਕੁ ਐਡੀਆਂ ਕੁ ਤਾਂ।
ਹਾਂ ਰਾਜਮੋਹਨ ਗਾਂਧੀ ਦੀ ਕਿਤਾਬ ਸੀ, ਉਹ ਉਹ ਆਊਟ ਆਫ ਸਟਾਕ ਹੋ ਗਈ।
ਆ, ਰਾਜਮੋਹਨ ਗਾਂਧੀ ਦੀ ਲਿਖੀ ਹੋਈ। ਉਹ ਦੇਖੋ, ਗੁਜਰਾਤ ਦੇ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲਾ ਬੰਦਾ ਤੇ ਪੰਜਾਬ ਦੇ ਬਾਰੇ ਉਹਨੇ ਬਹੁਤ ਬਰੀਕੀ ਦੇ ਨਾਲ ਲਿਖਿਆ।
ਹੂੰ
ਸਹੀ ਗੱਲ ਕਹਿ ਰਿਹਾ ਜੀ ਮੈਂ?
ਹੂੰ ਤੇ
ਬਿਲਕੁਲ ਬਿਲਕੁਲ ਜੀ।
ਰਾਜਮੋਹਨ ਗਾਂਧੀ ਦੀ ਲਿਖੀ।
ਆ ਆ ਹੋ ਗਈ ਪੰਜਾਬ ਦੀ ਡਿਕਸ਼ਨਰੀ।
ਹਾਂ, ਇਹ ਰੱਖਣੀ ਜ਼ਰੂਰੀ ਜ਼ਰੂਰੀ ਹੈ ਇਤਿਹਾਸ।
ਹਾਂ ਪੰਜਾਬ ਇਹ ਹਰ ਇੱਕ ਘਰੇ ਹੋਣੀ ਲਾਜ਼ਮੀ।
ਇਹ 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 ਹਰੇਕ ਬੰਦੇ ਦੇ ਘਰੇ ਪਈ ਹੋਣੀ ਲਾਜ਼ਮੀ ਹੈ, ਚਾਹੀਦੀ ਆ। ਇਹ ਸਾਡੀ ਪੰਜਾਬੀ ਡਿਕਸ਼ਨਰੀ ਆ,
ਬਿਲਕੁਲ।
ਹਾਂ, ਦੇਖੋ ਆਹ ਕਿਤਾਬਾਂ ਵੀ
ਹਨਾ ਬਾਈ?
ਹਾਂ,
ਇਹ ਜਿਵੇਂ ਆਪਾਂ ਸਾਰਿਆਂ ਨਾਲੋਂ ਘੈਂਟ ਡਿਕਸ਼ਨਰੀ ਕਿੰਨੀ ਆਕਸਫੋਰਡ ਦੀ ਕਿੰਨੇ ਹੁੰਦੇ, ਕਿਹਦੀ ਕਿੰਨੇ ਹੁੰਦੇ, ਹਨਾ?
ਆਕਸਫੋਰਡ ਦੀ ਕਹਿ ਦਿੰਦੇ ਹਾਂ। ਹਾਂ, ਇਹ ਇਹਦਾ ਮਤਲਬ ਕਿ ਸਟਰਗਲ ਬਹੁਤ ਵੱਡਾ ਨਾ, ਇਹਨੂੰ ਲਿਖਣ ਵਾਸਤੇ ਪੂਰਾ ਜੀਵਨ ਲਾਤਾ ਕਾਹਨ ਸਿੰਘ ਨਾਭਾ ਨੇ ਹਨਾ, ਇੱਕੀ ਬਾਈ ਸਾਲ ਲਾਏ ਤੇ
ਤਾਂ ਇਹ ਇਹ ਸਾਡੇ ਪੰਜਾਬ ਦਾ। ਹਾਂ, ਇਹ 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 ਮਤਲਬ ਕਾਹਨ ਸਿੰਘ ਨਾਭਾ ਦੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਦੀ ਸਾਰੀ ਕਮਾਈ ਆ।
ਹਾਂ ਬਿਲਕੁਲ।
ਤੁਹਾਨੂੰ ਮੈਂ ਦੱਸ ਦਿਆਂ ਆਪਣੇ ਪਿੰਡਾਂ ਦੇ ਵੇਰਵੇ ਵੀ ਇੰਨੇ ਮੀਲ ਤੋਂ ਲੈ ਕੇ ਇੰਨੇ ਮੀਲ ਚੱਲਾਂਗੇ ਤਾਂ ਉੱਥੇ ਆਹ ਗੁਰਦੁਆਰਾ ਸਾਹਿਬ ਆ, ਉਹਦਾ ਉਹ ਅਰਥ ਆ।
ਹੂੰ
ਤੇ ਇੱਕ ਕਿਤਾਬ ਸਾਦੀ ਸੋਹਣ ਸਿੰਘ ਸੀਤਲ ਜੀ ਦੀ, ਸਿੱਖ ਮਿਸਲਾਂ ਦਾ ਇਤਿਹਾਸ ਤੇ ਘਰਾਣੇ, ਮਤਲਬ ਸਾਦੀ ਜੀ ਭਾਸ਼ਾ 'ਚ ਲਿਖੀ ਹੋਈ ਹੈ।
ਹੂੰ ਹੂੰ ਹੂੰ
ਇਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਹੋਰ ਵੀ ਹੈਗੀਆਂ ਨਾ,
ਹੂੰ
ਮਹਾਰਾਣੀ ਜਿੰਦਾ ਜਿਵੇਂ ਦਾ ਬਹੁਤ ਇਤਿਹਾਸ ਇਹਨਾਂ ਨਾਲ ਸਿੱਖ ਇਤਿਹਾਸ ਨੇ।
ਮਹਾਰਾਣੀ ਜਿੰਦਾ ਹੋ ਗਿਆ, ਦੁਖੀਏ ਮਾਂ ਪੁੱਤ, ਕਈ ਕਿਤਾਬਾਂ ਨੇ।
ਹਾਂ
ਤੇ ਇਹ ਬਾਕੀ ਗੱਲ ਰਹੀ ਟੇਸਟ ਤੇ।
ਹੂੰ
ਨਾਵਲਾਂ ਦੇ ਵਿੱਚੋਂ ਅਗਰ ਟੇਸਟ ਦੀ ਗੱਲ ਕਰੀਏ ਤਾਂ ਸਭ ਤੋਂ ਸੌਖਾ ਤੇ ਵਧੀਆ ਸਕੂਨ ਵਾਲਾ ਤੁਹਾਨੂੰ ਭੜਕਾਊਗਾ ਨਹੀਂ, ਨਾਨਕ ਸਿੰਘ।
ਹੂੰ
ਹੂੰ
ਨਾਨਕ ਸਿੰਘ ਉਹ ਸਭ ਤੋਂ ਵਧੀਆ ਨਾਵਲਕਾਰਾਂ ਦੇ ਵਿੱਚ ਮੈਨੂੰ ਲੱਗਦਾ ਹੁੰਦਾ।
ਹੂੰ
ਦੇਖੋ, ਹਰੇਕ ਦਾ ਟੇਸਟ ਵੱਖਰਾ, ਐਵੇਂ ਕਹਾਂ ਨਾ ਐਵੇਂ ਪਵਿੱਤਰ ਹੋ ਗਿਆ, ਨਸੂਰ ਹੋ ਗਿਆ,
ਹਾਂ ਹਾਂ ਨਾਨਕ ਸਿੰਘ, ਜਸਵੰਤ ਜਸਵੰਤ ਸਿੰਘ ਕੰਵਲ।
ਹੂੰ
ਤਕਰੀਬਨ ਉਨੱਤੀ ਖਣੀ ਬੱਤੀ ਨਾਵਲ ਆ ਇਹਨਾਂ ਦੇ ਸ਼ਾਇਦ ਰਚਨਾਵਾਂ,
ਹਾਂ
ਹੂੰ
ਤਾਂ ਜਿਨ੍ਹਾਂ ਚੋਂ ਸੋਲਾਂ ਸਤਾਰਾਂ ਤਾਂ ਪੜ੍ਹਨ ਦਾ ਮੌਕਾ ਮਿਲਿਆ ਸੀਗਾ।
ਹੂੰ
ਤਾਂ ਬਹੁਤ ਕਮਾਲ ਦੇ ਚਿੱਤਰਕਾਰ, ਉਹ ਇੰਨਾ ਪ੍ਰਚਲਿਤ ਨਹੀਂ ਸੀ ਹੋਇਆ, ਪਰ ਮੈਨੂੰ ਨਿੱਜੀ ਤੌਰ ਤੇ ਬਹੁਤ ਚੰਗਾ ਲੱਗਦਾ ਚਿੱਤਰਕਾਰ ਵੀ ਨਾਵਲ ਸੀ ਇਹਨਾਂ ਦਾ।
ਹੂੰ
ਤੇ ਯਾਰ ਕਮਾਲ ਹੀ ਸੀ। ਇਦੋਂ ਬਿਨਾਂ ਗੱਲ ਕਰੀਏ, ਜਿਵੇਂ ਵਾਰਤਕ ਦੇ ਵਿੱਚ ਆਮ ਤੌਰ ਤੇ ਸਾਰੇ ਪੜ੍ਹਦੇ ਆ, ਸੁਜੈਸਟ ਹੁੰਦਾ ਸਭ ਨੂੰ ਪਤਾ ਨਰਿੰਦਰ ਸਿੰਘ ਕਪੂਰ, ਉਹ ਆਮ ਸੁਜੈਸਟ ਕਰ ਦਿੰਦੇ ਆ।
ਨਰਿੰਦਰ ਕਪੂਰ। ਹੂੰ
ਮੈਨੂੰ ਲੱਗਦਾ ਉਦੋਂ ਬਿਨਾਂ ਹੋਰ ਵੀ ਬਹੁਤ ਕੁਛ, ਉਹਨਾਂ ਦੀਆਂ ਪਹਿਲੀਆਂ ਕਿਤਾਬਾਂ ਜ਼ਿਆਦਾ ਵਧੀਆ ਸੀ,
ਇੱਕ
ਹਾਂ
ਡੂੰਘੀਆਂ ਸ਼ਿਖਰਾਂ ਵਗੈਰਾ।
ਸ਼ਾਇਦ ਨਾਨਕ ਬਾਰੇ ਸੱਚ ਦੀ ਖੋਜ ਸਰਿੰ ਦੁਸਾਂਝ ਦੀ ਲਿਖੀ ਹੋਈ ਹੈ ਸ਼ਾਇਦ।
ਜੀ, ਉਹ ਪੁਰਾਣੀ ਕਿਤਾਬ ਆ ਉਹ।
ਹਾਂ, ਉਹ ਉਹ ਮਤਲਬ ਬਹੁਤ ਪ੍ਰਭਾਵਿਤ ਕਰਦੀ ਹੈ ਕਿਤਾਬ ਬੰਦੇ ਨੂੰ, ਮਤਲਬ ਸਿੱਖ ਫਲਸਫੇ ਦਾ ਬਹੁਤ ਕੁਛ ਆ ਉਹਦੇ ਵਿੱਚ।
ਹਾਂ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਕਿਉਂਕਿ ਨਾ
ਨਾਨਕ ਬਾਰੇ ਸੱਚ ਦੀ ਖੋਜ,
ਹਾਂ,
ਨਰਿੰਦਰ
ਸ਼ਾਇਦ ਡਾਕਟਰ ਸੁਰਿੰਦਰ ਸਿੰਘ ਦੁਸਾਂਝ।
ਡਾਕਟਰ ਸੁਰਿੰਦਰ ਸਿੰਘ ਦੋਸਾਂਝ ਬਿਲਕੁਲ।
ਅਸਲ 'ਚ ਨਰਿੰਦਰ ਸਿੰਘ ਕਪੂਰ ਦੀ ਜਿਹੜੀਆਂ ਪਹਿਲੀਆਂ ਕਿਤਾਬਾਂ ਲਿਖੀਆਂ ਸੀ, ਉਹਨਾਂ ਨੂੰ ਹੀ ਢਾਹ ਢੂ ਕੇ ਮਾੜਾ ਮੋਟਾ ਬਦਲ ਕੇ ਉਹੀ ਆ ਰਹੀਆਂ।
ਹਾਂ ਮਾਲਾ, ਹਾਂ ਉਹੀ ਉਹੀ ਮਾਲਾ ਮਣ
ਅਸਲ 'ਚ ਪਹਿਲੀਆਂ ਚਾਰ ਪੰਜ ਲੈ ਲਓ ਤਾਂ ਸਾਰਾ ਹੀ ਵਿੱਚ ਹੁਣ ਤੱਕ ਦਾ ਨਰਿੰਦਰ ਸਿੰਘ ਕਪੂਰ ਆ ਜਾਂਦਾ।
ਹਾਂ
ਕੇ ਖਿੜਕੀਆਂ।
ਤੇ ਆਹ ਖਿੜਕੀਆਂ, ਉਹ ਸਾਰਾ ਜੋ ਡੂੰਘੀਆਂ ਸ਼ਿਖਰਾਂ,
ਹੂੰ
ਹਾਂ
ਉਹ ਕਮਾਲ ਮੈਨੂੰ ਲੱਗਦਾ ਪਹਿਲੀ।
ਤੇ ਜੇ ਵਰਲਡ ਰਾਜਨੀਤੀ ਬਾਰੇ ਪੜ੍ਹਨਾ ਤਾਂ ਡਾਕਟਰ ਦਲਜੀਤ ਸਿੰਘ ਦੂਜਾ
ਡਾਕਟਰ ਦਲਜੀਤ ਸਿੰਘ, ਹਾਂਜੀ।
ਹਾਂ,
ਪਾਸਾ ਹੋਰ।
ਦੂਜਾ ਪਾਸਾ ਬਦੀ ਦੀ ਜੜ,
ਬਦੀ ਦੀ ਜੜ,
ਹਾਂ।
ਹਾਂ, ਇੱਥੇ ਪਈਆਂ।
ਹਾਂ, ਉਹ ਸਾਰਾ ਕੁਝ ਹੀ ਦੱਸਦਾ ਵੀ ਕੌਣ ਕੀ ਉਹ ਅੱਖ ਜੀ ਵਾਲੇ ਕਿਹੜੇ ਆ ਉਹ
ਹੂੰ, ਲੂਮੀਨਾਤੀ,
ਹਾਂ, ਲੂਮੀ ਲੂਮੀਨਾਟੀ ਹਾਂ
ਇਲੂਮੀਨਾਤੀ।
ਲੂਮੀਨਾਤੀ ਕੌਣ ਆ ਹਨਾ?
ਹਾਂ, ਬਾਕੀ ਸ਼ਾਇਰੀ ਦੀ ਗੱਲ ਕਰੀਏ,
ਹਾਂ।
ਹੂੰ
ਸੁਰਜੀਤ ਪਾਤਰ ਹੋ ਗਏ, ਸ਼ਿਵ ਕੁਮਾਰ ਬਟਾਲਵੀ ਤੇ ਕ੍ਰਾਂਤੀਕਾਰੀ ਆਪਣਾ ਪਾਸ਼,
ਸ਼ਿਵ ਕੁਮਾਰ ਬਟਾਲਵੀ, ਜਗਤਾਰ ਹੋ ਗਿਆ।
ਹੂੰ
ਮੈਂ ਘਾਹ ਹਾਂ ਅੱਗ ਪਾਵਾਂਗਾ ਫਿਰ ਭਾਵੇਂ ਸੁੱਟ ਦਿਓ ਬੰਬ ਮੇਰੇ ਤੇ, ਹਨਾ, ਇਹੋ ਜਿਹੀਆਂ ਚੀਜ਼ਾਂ।
ਹਾਂ, ਸਾਡੇ ਕੋਲ ਤੀਰ ਨੇ ਹੁਣ ਕਾਗਜ਼ ਦੇ, ਜੋ ਪੰਜਾਂ ਸਾਲਾਂ 'ਚ ਇੱਕੋ ਵਾਰ ਚੱਲਦਾ ਹੈ, ਜਿਸ ਦੇ ਵੱਜਦਾ ਹੈ ਪਾਣੀ ਨਹੀਂ ਮੇਰਾ ਲਹੂ ਮੰਗਦਾ ਹੈ, ਮੇਰਾ ਲਹੂ ਮੰਗਦਾ।
ਹਾਂ ਹਾਂ ਬਿਲਕੁਲ, ਇਹ ਚੀਜ਼ਾਂ ਸਾਰੀਆਂ ਦਰਸ਼ਕੋ ਬਾਕੀ ਟੇਸਟ ਤੇ ਨਿਰਭਰ ਕਰਦਾ ਵਾ। ਮੈਨੂੰ ਲੱਗਦਾ ਸਟਾਰਟਿੰਗ ਦੇ ਵਿੱਚ ਪੜ੍ਹਨਾ ਹੋਵੇ ਤਾਂ ਆਹ ਕਿਤਾਬਾਂ ਬੇਸਿਕ ਜਿਹੀਆਂ ਬੰਦਾ ਪੜ੍ਹ ਲੇ, ਉਦੋਂ ਬਾਅਦ ਚ ਰੌਚਕ ਉਹਦੇ ਵੱਧ ਜਾਂਦੀ, ਉਦੋਂ ਬਾਅਦ ਤਾਂ ਫਿਰ ਬਈ ਬਰੀਕੀ ਦੇ ਵਿੱਚ ਆਪਾਂ ਪੈ ਜਾਂਦੇ ਆ। ਜਿਵੇਂ ਹਰੀ ਸਿੰਘ ਨਲੂਆ ਬਾਰੇ ਵਿਸਤਾਰ ਚ ਪੜ੍ਹਨਾ, ਉਹ ਕਿਤਾਬ ਮੈਂ ਪੜ੍ਹੀ ਨਹੀਂ ਗੀ, ਮੈਂ ਇਹ ਤੋਂ ਬਿਨਾਂ ਮੇਰੇ ਕੋਲ ਹੋਰ ਕਿਤਾਬ ਆ।
ਹਾਂ, ਇਹ ਇਹ ਬਨੀਤ ਨਲਵਾ ਦੀ ਕਿਤਾਬ ਹੈ।
ਇਹ ਕਿਵੇਂ ਆ ਇਹ ਵੀਰਾ?
ਬਨੀਤ ਨਲਵਾ ਹਰੀ ਸਿੰਘ ਨਲਵਾ ਦੇ ਕੁੱਲ ਦੇ ਵਿੱਚੋਂ ਆ, ਇਹਨਾਂ ਦੇ ਖਾਨਦਾਨ ਦੇ ਵਿੱਚੋਂ।
ਅੱਛਾ, ਇਹਨਾਂ ਦੇ ਖਾਨਦਾਨ ਚੋਂ ਆ।
ਉਹਨਾਂ ਨੇ ਬਹੁਤ ਰਿਸਰਚ ਬੇਸਡ, ਮਤਲਬ ਕਿ ਬਹੁਤ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਕਿਤਾਬ ਨਿਕਲ ਕੇ ਆਈ ਹੈ ਅਤੇ ਅੱਜ ਕੱਲ੍ਹ ਇਹ ਬਹੁਤ ਮਤਲਬ ਕਿ ਵਿਕ ਰਹੀ ਹੈ, ਪੜ੍ਹੀ ਜਾ ਰਹੀ ਹੈ, ਕਿਉਂਕਿ ਇਹਦੇ ਵਿੱਚ ਬਰੀਕ ਤੋਂ ਬਰੀਕ ਜਾਣਕਾਰੀ ਇਹਦੇ ਵਿੱਚ ਦੀ।
ਹੂੰ ਤੇ ਇੱਕ ਮੈਂ ਕੁੜੀਆਂ ਵਾਸਤੇ ਸਪੈਸ਼ਲ ਕਹੂੰਗਾ, ਕੁੜੀਆਂ ਨੇ ਅਗਰ ਪੜ੍ਹਨਾ ਹੋਵੇ ਤਾਂ ਦਲੀਪ ਕੌਰ ਟਿਵਾਣਾ ਦੀ ਕਿਤਾਬ ਆ ਤੀਨ ਲੋਕ ਸੇ ਨਿਆਰੀ,
ਹਾਂ, ਅਤੇ ਇੱਕ ਉਹਨਾਂ ਦੀ ਜੀ।
ਮਾਤਾ ਸਾਹਿਬ ਕੌਰ ਬਾਰੇ ਤੇ ਮਾਤਾ ਸੁੰਦਰੀ ਜੀ ਬਾਰੇ ਦੋ ਕਿਤਾਬਾਂ, ਇੱਕ ਤੀਨ ਲੋਕ ਸੇ ਨਿਆਰੀ ਆ, ਇੱਕ ਹੋਰ ਆ ਦਿਮਾਗ ਚੋਂ ਨਾਂ ਨਿਕਲ ਗਿਆ, ਉਹ ਉਹ ਮਾਤਾ ਬਾਰੇ ਆ ਵੀ ਤੁਹਾਨੂੰ ਐਂ ਲੱਗੋ ਵੀ ਤੁਸੀਂ ਅੰਮ੍ਰਿਤਸਰ ਅਨੰਦਪੁਰ ਸਾਹਿਬ ਵਿੱਚ ਆਪ ਹੀ ਗੁਰੂ ਸਾਹਿਬ ਦੇ ਨਾਲ ਤੁਰੇ ਫਿਰਦੇ ਹੋਵੋ,
ਹਾਂ,
ਓਹੋ।
ਇੰਨਾ ਬਰੀਕੀ ਦੇ ਨਾਲ ਲਿਖਿਆ ਹੋਇਆ।
ਹੂੰ,
ਇੱਕ ਮਾਤਾ ਜੀ ਅਜੀਤ ਕੌਰ ਜੀ ਬਾਰੇ ਆ, ਇੱਕ ਮਾਤਾ ਸੁੰਦਰੀ ਜੀ ਬਾਰੇ ਆ।
ਬਿਲਕੁਲ।
ਇੱਕ ਹਰਭੇਜ ਤੂੰ ਉਹ ਕਿਤਾਬ ਦੱਸਦਾ ਹੁੰਦਾ ਪੰਜਵਾਂ ਸਾਹਿਬਜ਼ਾਦਾ।
ਪੰਜਵਾਂ ਸਾਹਿਬਜ਼ਾਦਾ ਬਲਦੇਵ ਸਿੰਘ ਸੜਕਨਾਮਾ, ਤੇ ਉਹਨਾਂ ਦੀਆਂ ਕਿਤਾਬਾਂ ਤਾਂ ਹੋਰ ਵੀ ਆ, ਜਿਵੇਂ ਢਾਵਾਂ ਦਿੱਲੀ ਦੇ ਕਿੰਗਰੇ, ਦੁੱਲਾ ਭੱਟੀ ਉਹਨਾਂ ਤੇ ਵੀ ਆ ਗਈ ਆ, ਪਰ ਪੰਜਵਾਂ ਸਾਹਿਬਜ਼ਾਦਾ ਕਮਾਲ ਆ।
ਬਲਦੇਵ ਬਲਦੇਵ ਸਿੰਘ ਬਲਦੇਵ ਸਿੰਘ ਸੜਕਨਾਮਾ, ਢਾਵਾਂ ਦਿੱਲੀ ਦੇ ਕਿੰਗਰੇ। ਹਾਂ,
ਹਾਂ,
ਪੰਜਵਾਂ ਸਾਹਿਬਜ਼ਾਦਾ ਸੀ ਅੰਨਦਾਤਾ ਖਤਮ ਹੈ।
ਉਹਦੇ ਵਿੱਚ ਵੀ ਲਿਖਿਆ ਵੀ ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ, ਜਿਹੜੇ ਉਹਨਾਂ ਦੇ ਪਿਤਾ ਸੀਗਾ, ਉਹਨਾਂ ਦਾ ਵਿਆਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਡਤਾਂ ਦੀ ਕੁੜੀ ਨਾਲ ਕਰਾਇਆ ਸੀ ਤੇ ਪੰਡਤਾਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਮਤਲਬ ਇੰਨੀ ਸ਼ਰਧਾ ਭਾਵਨਾ ਦੇ ਨਾਲ, ਮਤਲਬ ਰਸਮੋ ਰਿਵਾਜ ਦੇ ਨਾਲ ਹੋਇਆ ਸੀ।
ਹੂੰ,
ਨਹੀਂ ਤਾਂ ਉਸ ਪੰਜ ਸੌ ਸਾਲ ਪਹਿਲਾਂ ਦੀ ਗੱਲ ਨੂੰ ਹੁਣ ਦੇ ਸਮੇਂ 'ਚ ਤੁਸੀਂ ਜਾਤੀ ਅੰਤਰ ਨੂੰ ਲੈ ਕੇ,
ਹਜੇ ਵੀ ਹਜੇ ਹਜੇ ਵੀ ਗਰਾਰੀ ਨਾ ਗਰਾਰੀ ਨਹੀਂ ਬੈਠਦੀ ਫਿੱਟ ਵੀ ਦੂਸਰੇ।
ਹਾਂ, ਵੀ ਪਿੰਡਾਂ ਦੇ ਪਿੰਡਾਂ ਉੱਜੜ ਸਕਦੇ ਆ।
ਹਾਂ ਹੂੰ ਹੂੰ
ਹਾਂ, ਇੱਕ ਆਹ ਨਾਵਲ ਬਈ, ਇਹਦੀ ਦੂਰ ਅੰਦੇਸ਼ੀ ਕਿੰਨੀ ਹੋਊਗੀ ਵੀ ਮਤਲਬ ਉਨਾਨਵੇਂ 'ਚ ਆਇਆ ਹੋਊਗਾ ਇਹ ਨਾਵਲ।
ਕੋਠੇ ਖੜਕ ਸਿੰਘ, ਰਾਮ ਸਰੂਪ ਅਣਖੀ ਜੀ।
ਉਦੋਂ ਇਹਨੇ ਮਤਲਬ ਔਰਤਾਂ ਨੂੰ ਸ਼ਰਾਬ ਪੀਂਦੇ ਦਿਖਾਤਾ, ਅਤੇ ਜਿਹੜੀ ਗੱਲ ਅੱਜ ਮਤਲਬ ਕਿ ਵਾਪਰ ਰਹੀ ਹੈ ਸਾਡੇ ਸਮਾਜ ਦੇ ਵਿੱਚ,
ਹੂੰ
ਹੂੰ
ਵੀ ਉਦੋਂ ਐਂ ਜਿਹੀ ਲੱਗੀ ਮਤਲਬ ਕਿ ਇਹ ਨਹੀਂ ਹੋਣਾ, ਕਦੇ ਵੀ ਨਹੀਂ ਹੋਣਾ, ਮਤਲਬ ਕਿ ਪੰਜਾਬ ਦੇ ਵਿੱਚ ਤਾਂ ਕਦੇ ਵੀ ਨਹੀਂ ਹੋਣਾ, ਹੈ ਨਾ,
ਹੂੰ
ਹੂੰ
ਪਰ ਇਹ ਚੱਲ ਰਿਹਾ ਹੁਣ।
ਇੱਕ ਨਾ ਜਿਵੇਂ ਜਿਵੇਂ ਨਰਿੰਦਰ ਸਿੰਘ ਕਪੂਰ ਸਾਰੇ ਪੜ੍ਹ ਕੇ ਅੱਕ ਚੁੱਕੇ ਆ, ਤਾਂ ਇਹਦੇ ਨਾਲ ਇੱਕ ਆ ਜਾਂਦਾ ਵਾ ਪਿਆਰ ਕਬਜ਼ਾ ਨਹੀਂ ਪਹਿਚਾਣ, ਗੁਰਬਖਸ਼ ਸਿੰਘ ਪ੍ਰੀਤ ਲੜੀ, ਜਿਨ੍ਹਾਂ ਨੇ ਦਿੱਤਾ ਸੀਗਾ।
ਗੁਰੂ ਸਿੰਘ ਪ੍ਰੀਤ ਲੜੀ।
ਮੰਜ਼ਲ ਦਿਸ ਪਈ, ਉਹਦੇ ਵਿੱਚ ਵੀ ਬਹੁਤ ਕੁਝ ਤੁਹਾਨੂੰ ਵੱਖਰਾ ਤੇ ਵਧੀਆ ਮਿਲੂਗਾ।
ਮੰਜ਼ਿਲ ਦੇ
ਉਹ
ਇੱਕ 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 ਹਰਪ੍ਰੀਤ, ਆਪਾਂ ਨਹਿਰ ਜੀ ਤੇ ਕਿੰਨਾ ਸਹਿਣੇ ਜਾਂਦੇ ਹੁੰਦੇ ਆ, ਉਹ ਕੌਣ ਆ?
ਬਲਵੰਤ ਗਾਰਗੀ,
ਬਲਵੰਤ ਗਾਰਗੀ।
ਬਲਵੰਤ ਗਾਰਗੀ, ਨੰਗੀ ਧੁੱਪ ਉਹਨਾਂ ਦੀ ਜੀਵਨ।
ਨੰਗੀ ਧੁੱਪ ਦੀ ਜੀਵਨੀ ਆ, ਮੈਨੂੰ ਲੱਗਦਾ ਇਹਦੇ ਨਾਲੋਂ ਨਾ ਉਹਨਾਂ ਦੇ ਜਿਹੜੇ ਨਾਵਲ ਨਾਟਕ ਆ ਉਹ ਜ਼ਿਆਦਾ ਵਧੀਆ ਵਾ।
ਹਾਂ, ਆਹ ਉਹਨਾਂ ਦੇ ਆਹ ਸਾਰੇ ਬਲਵੰਤ ਗਾਰਗੀ ਲਿਖੇ, ਆਹ ਨਾਟਕ ਨੇ ਬਲਵੰਤ ਗਾਰਗੀ।
ਰੇਖਾ ਚਿੱਤਰ ਆ ਜਿਹਦੇ ਵਿੱਚ ਉਹਨੇ ਰਾਈਟਰਾਂ, ਸਮਕਾਲੀ ਰਾਈਟਰ ਨੂੰ ਜਿਨ੍ਹਾਂ ਨੂੰ ਮਿਲਿਆ, ਸਮਝਿਆ, ਉਹਨਾਂ ਦੇ ਜੀਵਨ ਬਾਰੇ ਉਸ ਸਮੇਂ ਦਾ ਕਰੈਕਟਰ
ਹੂੰ
ਹਾਂ, ਮ- ਮਤਲਬ ਉਹ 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 ਲਿਖੇ, ਉਹ ਲਿਖਣ ਤੌਰ ਤੇ ਬਲੌਗਰ ਸੀ ਇੱਕ ਤਰ੍ਹਾਂ ਨਾਲ, ਬਲੌਗਿੰਗ ਕਰਦੇ ਸੀ, ਹਨਾ?
ਦਰਸਾਏ ਆ ਵੀ ਕਿਸ ਕਿਸਮ ਦੇ ਸੀਗੇ, ਇੰਟਰਵਿਊਜ਼ ਨੇ ਇੱਕ ਕਿਸਮ ਦੇ। ਬਲੌਗਰ, ਹਾਂ, ਨਿੰਮ ਦੇ ਪੱਤੇ, ਸ਼ਰਬਤ ਦੀਆਂ ਘੁੱਟਾਂ, ਸੱਪ ਕੌਡੀਆਂ ਵਾਲਾ, ਇਹ
ਹੂੰ ਹੂੰ
ਹੂੰ
ਬਲਵੰਤ ਗਾਰਗੀ ਦੀਆਂ ਰਚਨਾਵਾਂ ਸੀ।
ਮਿਰਜ਼ਾ ਸਾਹਿਬ, ਹਾਂ, ਮਿਰਚਾਂ ਵਾਲਾ ਸਾਧ,
ਹੂੰ
ਮਿਰਚਾਂ ਵਾਲਾ ਨਾਟਕਾਂ ਦੇ ਵਿੱਚ ਤਾਂ ਕਮਾਲ, ਸੈੱਲ ਪੱਥਰ, ਕਣਕ ਦੀ ਬੱਲੀ, ਇਹ ਤਾਂ ਐਮਏ ਦੇ ਵਿੱਚ ਸਿਲੇਬਸ 'ਚ ਵੀ ਸੀਗਾ।
ਗਗਨ ਮੇ ਥਾਲ, ਹੂੰ ਜੂਠੀ ਰੋਟੀ, ਹਾਂ।
ਤੇ ਇਹ ਤੋਂ ਬਿਨਾਂ ਓਸ਼ੋ ਵੀ ਪਿਆ।
ਹੂੰ
ਹੂੰ
ਤੇ ਮੈਂ ਕਹਿੰਦਾ ਯਾਰ
ਮਤਲਬ ਕੋਈ ਵੀ ਦੁਨੀਆ ਦੀ ਕੋਈ ਕਿਤਾਬ ਆ ਯਾਰ ਵੀਰੇ ਤੋਂ ਮੰਗਾਉਣੀ ਆ ਨਾ, ਨੰਬਰ ਦਿਸ ਰਿਹਾ।
ਹੂੰ
ਹੂੰ
ਤੇ ਇਹ ਤਾਂ ਸਿਰਫ ਅਸੀਂ ਜਸਟ ਡਿਸਕਸ਼ਨ ਕਰ ਰਹੇ ਆ, ਪਰ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਮੇਰਾ ਇੰਟਰਸਟ ਥੋੜਾ ਜਿਹਾ ਮਤਲਬ ਕਹਾਣੀਕਾਰ ਦਿਮਾਗ ਕਰਕੇ, ਮਤਲਬ ਮੈਂ ਜ਼ਿਆਦਾ ਨਾਵਲਾਂ ਨੂਵਲਾਂ 'ਚ ਧਿਆਨ ਦਿੰਦਾ ਹਨਾ, ਪਰ ਹਰਭੇਜ ਦਾ ਜਿਹੜਾ ਦਿਮਾਗ ਆ ਉਹ ਹਿਸਟਰੀ ਕਰਕੇ ਇਹ ਫਿਰ ਬਹੁਤ ਜ਼ਿਆਦਾ ਢੇਰ ਪੜ੍ਹਦਾ।
ਹੂੰ
ਤਾਂ ਮੈਨੂੰ ਪਤਾ ਵੀ ਜਿੰਨੀਆਂ ਕਿਤਾਬਾਂ ਦੀ ਗਿਣਤੀ ਇੱਥੇ ਆ, ਇੰਨੀ ਐਡੀ ਲਾਇਬ੍ਰੇਰੀ ਵਾਂਗੂ ਹਰਭੇਜ ਦੇ ਘਰੇ ਆ, ਮਤਲਬ ਇੰਨਾ ਇਹਨੂੰ ਉਹ ਆ, ਪਰ ਇਹ ਚੀਜ਼ ਨਾਲ ਇਹ ਕਾਮਯਾਬ ਆ, ਕਮਾਈ ਕਰ ਰਿਹਾ।
ਤੁਹਾਡੇ ਪਿੱਛੇ ਇੱਕ ਨਾਵਲ ਪਿਆ, ਉਹ ਬਲੱਡ ਲਾਈਨ,
ਹਾਂਜੀ, ਕਿਹੜਾ ਬਲੱਡ ਲਾਈਨ ਨਵਾਂ ਆ?
ਇਹ ਮੇਰਾ ਲਿਖਿਆ ਜੀ,
ਮਨਿੰਦਰ ਮਾਖਾ, ਮਾਖਾ ਬਾਈ ਦਾ ਲਿਖਿਆ, ਆਪਾਂ ਨਾਂ ਨਹੀਂ ਸੀ ਦੱਸਿਆ ਲੈ ਵੀਰੇ ਦਾ, ਮਨਿੰਦਰ ਮਾਖਾ ਬਾਈ ਦਾ ਲਿਖਿਆ ਹੋਇਆ।
ਹਾਏ ਹਾਏ, ਹਾਂ ਨਹੀਂ ਲੈ, ਹਾਂ
ਮਨਜਿੰਦਰ ਮਾਖਾ। ਇਹ ਇਹਦਾ ਦਸਵਾਂ ਐਡੀਸ਼ਨ ਆ ਗਿਆ ਜੀ।
ਅੱਛਾ, ਇੰਨਾ ਵਿਕ ਗਿਆ।
ਹਾਂ ਹਾਂ, ਇਹ ਬਹੁਤ ਵਿਕ ਰਿਹਾ ਹੈਗਾ, ਹੁਣ ਵੀ ਚੱਲ ਰਿਹਾ। ਅਤੇ ਐਤਕੀ ਇਹ ਯੁਵਾ ਸਾਹਿਤ ਅਕੈਡਮੀ ਦੀ ਸ਼ੋਰਟ ਲਿਸਟ ਦੇ ਵਿੱਚ ਸੀ, ਅਵਾਰਡ ਨਹੀਂ ਮਿਲਿਆ ਪਰ ਸ਼ੋਰਟ ਲਿਸਟ ਦੇ ਵਿੱਚ ਸੀਗਾ।
ਮੈਂ ਨਾ ਇੱਥੇ ਦਰਸ਼ਕੋ,
ਹੂੰ
ਮੈਂ ਨਾ ਇੱਕ ਹੀ ਬੇਨਤੀ ਕਰੂੰਗਾ ਬਾਈ, ਯਾਰ ਬਾਜ਼ਾਰ ਚੋਂ ਆਰਟੀਫਿਸ਼ੀਅਲ ਤੋਹਫੇ ਖਰੀਦਣ ਨਾਲੋਂ ਇੱਕ ਕਿਤਾਬ ਲੈ ਦਿਓ, ਹੋ ਸਕਦਾ ਉਹ ਆਪ ਨਾ ਪੜ੍ਹੇ, ਉਹਦਾ ਪੁੱਤ ਪੁੱਤ ਹੀ ਪੜ੍ਹ ਲੇ ਕਦੇ।
ਜੀ ਹਾਂ
ਨੈੱਟ ਬੰਦ ਹੋ ਜਾਂਦਾ ਨਾ ਕਈ ਵਾਰੀ, ਜਦੋਂ ਬਾਬਾ ਅੰਦਰ ਕੀਤਾ ਸੀ ਉਹ
ਹੂੰ
ਹੂੰ
ਸਰਸੇ ਵਾਲਾ, ਤੇ ਨੈੱਟ ਨੁੱਟ ਬੰਦ ਸੀ ਸਾਰੇ ਪਾਸੇ, ਤੇ ਉਦੋਂ ਲੋਕਾਂ ਨੂੰ ਸਮਝ ਨਹੀਂ ਕੀ ਕਰੀਏ ਤੇ ਕੀ ਪੜ੍ਹੀਏ, ਉਦੋਂ ਕਿਤਾਬ ਤੇ ਬੰਦਾ ਹੱਥ ਮਾਰਦਾ।
ਹਾਂ
ਮੈਨੂੰ ਲੱਗਦਾ ਬਈ ਕਿ ਜਿਹੜੀ ਕ ਕਿਤਾਬ ਆ ਨਾ, ਉਹ ਗੀਤ ਨਹੀਂ ਹੁੰਦੀ ਕਦੇ ਵੀ, ਤੁਸੀਂ ਦੇਖੋਗੇ ਗਾਣਾ ਨਹੀਂ ਹੁੰਦੀ, ਉਹ ਹੁੰਦੀ ਹੈ ਯੁੱਗ।
ਹੂੰ
ਹੂੰ
ਹੂੰ ਵਾਹ,
ਤੁਸੀਂ ਦੇਖੋਗੇ ਕਿ ਤੁਸੀਂ ਮਤਲਬ ਨਾਨਕ ਸਿੰਘ ਨੂੰ ਗਏ ਨੂੰ ਮੈਨੂੰ ਲੱਗਦਾ ਵੀ ਹੋ ਗਏ ਹੋਣੇ ਸੱਠ ਸੱਤਰ ਸਾਲ ਤੋਂ ਵੱਧ ਹੋ ਗਏ ਹੋਣੇ ਨਾ ਬਈ।
ਹਾਂ ਬਹੁਤ।
ਇਹ ਬੁੱਕ ਨੂੰ ਮਤਲਬ ਵੀ ਹੋ ਗਏ ਸੱਤਰ ਸਾਲ ਹੋ ਗਏ ਆਈ ਨੂੰ, ਜਾਂ ਇਹਨੂੰ ਵੀ ਇੰਨਾ ਟਾਈਮ ਹੀ ਹੋ ਗਿਆ। ਤੁਸੀਂ ਉਹ ਟਾਈਮ ਦੇ ਗੀਤ ਨਹੀਂ ਲੱਭ ਸਕਦੇ। ਤੁਸੀਂ ਮਤਲਬ ਕਿਤਾਬਾਂ ਤੁਹਾਨੂੰ ਆਮ ਹੀ ਮਿਲ ਜਾਣਗੀਆਂ, ਦੋ ਦੋ ਸੌ ਸਾਲ ਪੁਰਾਣੀ, ਡੇਢ ਡੇਢ ਸੌ ਸਾਲ ਪੁਰਾਣੀ। ਕਿਉਂ ਕਿਤਾਬ ਆਪਦੇ ਨਾਲ ਉਹਨੂੰ ਸਮੇਂ ਨੂੰ ਫਿਰ ਲੈ ਕੇ ਤੁਰਦੀ ਹੈ, ਫਿਰ ਤਾਂ ਉਹ ਫਿਰ ਉਹ ਹਾਂ ਸਾਹਿਤ ਸਮੇਂ ਦਾ ਸੱਚ ਹੁੰਦਾ ਹੈ ਨਾ।
ਸਾਹਿਤ ਸਮੇਂ ਦਾ ਸੱਚ ਹੁੰਦਾ। ਹੂੰ
ਕਈ ਵਾਰੀ ਲੱਗਦਾ ਕਿ ਮਤਲਬ ਕਿ ਵਿੱਚ ਹਿਸਟਰੀ ਦੇ ਵਿੱਚ ਚੀਜ਼ਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ, ਪਰ ਫਿਰ ਵੀ ਸਾਨੂੰ ਮਤਲਬ ਅੰਦਾਜ਼ਾ ਹੋ ਜਾਂਦਾ ਵੀ ਬੰਦਾ ਕਿਵੇਂ ਦਾ ਹੋਊਗਾ ਯਾਰ, ਹੈ ਨਾ।
ਬੰਦੇ ਦੇ ਅੰਦਰ ਜਿਹੜਾ ਛਾਣਨਾ ਲੱਗਿਆ ਨਾ, ਉਹ ਸਹੀ ਗੱਲ ਨੂੰ ਹਾਂ
ਹਾਂ, ਵੀ ਉਹ ਉਹ ਸਮਾਜ ਕਿਵੇਂ ਦਾ ਹੋਊਗਾ।
ਇੱਕ ਨਾ ਸਫਰਨਾਮਿਆਂ ਦਾ ਰਹਿ ਗਿਆ ਸੀਗਾ,
ਹੂੰ
ਆਪਣਾ ਮਨਮੋਹਨ ਮਨਮੋਹਨ ਬਾਬਾ ਜੀ, ਉਹਨਾਂ ਦੇ ਸਫ਼ਰਨਾਮੇ ਕਮਾਲ ਆ, ਤੁਹਾਨੂੰ ਐਂ ਲੱਗੂਗਾ ਬਰਫ਼ ਦੇ ਢੇਰਾਂ 'ਚ ਆਪ ਹੀ ਨਾਲ ਤੁਰੇ ਜਾਂਦੇ ਹੁੰਦੇ ਆ।
ਮਨਮੋਹਨ ਬਾਬਾ। ਹੂੰ। ਬਿਲਕੁਲ ਬਿਲਕੁਲ।
ਉਹ ਬਾਹਲਾ ਸਿਰਾ ਵਾ ਇਹਨਾਂ ਦਾ ਹੈਗਾ। ਮੈਂ ਪਥ ਹੀ ਮੰਜ਼ਿਲ ਹੈ, ਇੱਕ ਇਹ ਆ, ਮੇਰੇ ਕੋਲ ਲਗਭਗ ਸਾਰੇ ਹੀ ਪਏ ਆ, ਸ਼ੇਰਸ਼ਾਹ ਸੂਰੀ ਤੱਕ ਵਾਲੇ ਕਿ ਸਾਰੇ ਹੀ ਪਏ ਆ।
ਹੂੰ।
ਤੇ ਉਹ ਬਹੁਤ ਕਮਾਲ ਦੀ ਪੜ੍ਹਨ ਵਾਲੀਆਂ ਚੀਜ਼ਾਂ। ਸਾਈਕਲ ਦੇ ਉੱਤੇ ਮੱਧ ਪ੍ਰਦੇਸ਼ ਦੇ ਵਿੱਚ ਸਾਰੇ ਘੁੰਮੇ।
ਹਾਂ,
ਤੇ ਸਾਨੂੰ ਉੱਥੇ ਅੱਜ ਹੁਣ ਜੇ ਚੰਦਰੀ ਚੰਦੇਰੀ ਗਏ ਸੀ ਮੱਧ ਵਿੱਚ ਪੈਂਦਾ, ਸਾਨੂੰ ਗੱਡੀ ਤੇ ਜਾਣਾ ਔਖਾ ਸੀ। ਤੇ ਉਹ ਬਾਈ ਕਹਿ ਲਓ ਨਾ, ਬਾਬਾ ਹੀ ਕਵਾਂਗੇ ਆਪਾਂ ਤਾਂ ਯਾਰ, ਉਹ ਘੈਂਟ ਬੰਦਾ
ਬਾਬਾ ਹੀ ਹੈ ਜੀ ਉਹ।
ਸਾਡਾ ਬਾਬਾ।
ਹਾਂ ਹਾਂ, ਬਾਬਾ।
ਹਨਾ, ਬਾਬਾ ਲੱਗਦਾ ਮਨਮੋਹਨ ਬਾਬਾ ਜੀ। ਤਾਂ ਉਹ ਸਾਈਕਲ ਦੇ ਉੱਤੇ ਕਦੇ ਡਾਕੂਆਂ ਨਾਲ ਮੁਲਾਕਾਤ ਆ, ਹਾਂ
ਹੁਣ ਉਹ ਮਤਲਬ ਡਲਹੌਜੀ ਡਲਹੌਜੀ ਰਹਿੰਦੇ ਆ। ਨਾਨਕ ਸਿੰਘ ਵੀ ਜਿੰਨੇ ਨਾਵਲ ਲਿਖਦਾ ਸੀ, ਜਾ ਕੇ ਆਪਦੇ ਡਲਹੌਜੀ ਪਹਾੜਾਂ ਦੇ ਵਿੱਚ ਲਿਖਦੇ ਲਿਖਦਾ ਸੀਗਾ।
ਪਹਾੜਾਂ 'ਚ ਲਿਖਦੇ ਸੀ।
ਹੁਣ ਕ- ਕਿਤਾਬ ਦਾ ਇੱਕ ਬਈ ਇਹ ਵੀ ਹੋ ਗਿਆ ਕਿ ਕਿਤਾਬ ਪੜ੍ਹਨੀ ਨਾ ਯੋਗ ਵਰਗਾ ਕੰਮ ਹੀ ਹੋ ਗਿਆ। ਉਹਦਾ ਕਾਰਨ ਹੈ ਕਿਉਂਕਿ ਸੋਸ਼ਲ ਮੀਡੀਆ ਨੇ ਮਤਲਬ ਕਿ ਸਾਨੂੰ ਸ਼ੋਰਟ, ਮਤਲਬ ਸਾਡਾ ਇੰਟਰਟੇਨਮੈਂਟ ਦਾ ਜਿਹੜਾ ਟੈਂਪਰ ਉਹ ਸ਼ਾਰਟ ਕਰਤਾ ਰੀਲਾਂ ਕਰਕੇ ਨਾ।
ਹੂੰ ਹੂੰ
ਅਤੇ ਹੁਣ ਮਤਲਬ ਕਿ ਜਦੋਂ ਤੁਸੀਂ ਕਿਤਾਬ ਪੜ੍ਹਨ ਬੈਠੋਗੇ ਤਾਂ ਉਹ ਲੰਮਾ ਸਮਾਂ ਚਾਹੀਦਾ ਤੁਹਾਨੂੰ।
ਬਿਲਕੁਲ ਬਿਲਕੁਲ।
ਅਤੇ ਇੱਕ ਇਹ ਵੀ ਹੈ ਕਿ ਸੋਸ਼ਲ ਮੀਡੀਆ ਨੇ ਜਿਹੜੀ ਮਿਸ ਇਨਫੋਰਮੇਸ਼ਨ ਹੈ ਉਹ ਜ਼ਿਆਦਾ ਫੈਲਾਤੀ, ਅਤੇ ਇੱਕ ਏ ਆਈ ਦਾ ਯੁੱਗ ਆ ਗਿਆ, ਉਹਦੇ ਕਰਕੇ ਆਵਾਜ਼ਾਂ ਹੁਣ ਮਤਲਬ ਉਹੀ ਲੱਗ ਜਾਂਦੀਆਂ ਨੇ ਹੈ ਨਾ।
ਹੂੰ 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 ਹੂੰ
ਤਾਂ ਕਰਕੇ ਹੁਣ ਕਿਤਾਬ ਜ਼ਰੂਰੀ ਬਹੁਤ ਹੋ ਗਈ, ਕਿਤਾਬ ਪੜ੍ਹਨੀ ਜ਼ਰੂਰੀ ਹੋ ਗਈ।
ਬਹੁਤ ਜ਼ਰੂਰੀ।
ਜੇ ਅਥੈਂਟੀਸਿਟੀ ਕਿਸੇ ਚੀਜ਼ ਦੀ ਤੁਸੀਂ ਲੈਣੀ ਆ, ਹਾਂ,
ਹੂੰ
ਘਰ 'ਚ ਸਭ ਤੋਂ ਸੋਹਣੀ ਥਾਂ ਉਹ ਆ ਜਿੱਥੇ ਕਿਤਾਬਾਂ।
ਕਿਤਾਬਾਂ।
ਕਿਤਾਬ ਪਈਆਂ, ਕਿਤਾਬ ਬਰਕਤ ਕਰਦੀ ਹੈ ਘਰੇ ਪਈ।
ਯਾਰ ਮੈਂ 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 ਇੱਕ ਗੱਲ ਅਕਸਰ ਹੀ ਕਹਿੰਦਾ ਹੁੰਦਾ ਕਿ ਜਿਹਦੇ ਘਰੇ ਪੌਦਾ ਹੈ ਨਹੀਂ, ਜਿਹਦੇ ਘਰੇ ਕਿਤਾਬ ਹੈ ਨਹੀਂ ਪੜ੍ਹਨ ਵਾਲੀ, ਤੁਸੀਂ ਉਸ ਬੰਦੇ ਨਾਲ ਦੋਸਤੀ ਨਾ ਕਰੋ।
ਬਿਲਕੁਲ।
ਜੇ ਪਾਲਤੂ ਜਾਨਵਰ ਨਹੀਂ ਵੀ ਰੱਖਿਆ ਨਾ, ਉਹਦੇ ਕੋਲ ਜਗ੍ਹਾ ਨਹੀਂ ਹੈਗੀ, ਤਾਂ ਉਹਦੇ ਘੱਟੋ ਘੱਟ ਘਰੇ ਪੌਦੇ ਅਸਲੀ ਲੱਗੇ ਹੋਣੇ ਚਾਹੀਦੇ ਆ, ਤਾਂ ਉਸ ਬੰਦੇ ਦੇ ਘਰੇ ਕਿਤਾਬਾਂ ਪਈਆਂ ਹੋਣੀਆਂ ਚਾਹੀਦੀਆਂ, ਉਹ ਬੰਦੇ 'ਚ ਕੋਈ ਫੀਲਿੰਗ ਹੈਗੀ ਆ, ਕਲਪਨਾ ਸ਼ਕਤੀ ਹੈਗੀ ਆ।
ਹੂੰ। ਬਿਲਕੁਲ।
ਜੇ ਉਹ ਬੰਦੇ ਦੇ ਘਰੇ ਇਹ ਚੀਜ਼ ਹੈ ਨਹੀਂ ਗੀ, ਤੁਸੀਂ ਉਹਦੇ ਨਾਲ ਦੋਸਤੀ ਨਾ ਕਰੋ, ਉਹ ਬੰਦੇ 'ਚ ਫੀਲਿੰਗ ਹੈ ਨਹੀਂ।
ਕਿਤਾਬਾਂ ਕਰਦੀਆਂ ਬਰਕਤ। ਮੈਂ ਲਿਖਿਆ ਸੀ ਬਈ ਇੱਕ ਵਾਰੀ ਕਿ ਜ਼ਿੰਦਗੀ ਬਦਲ ਸਕਦੀ ਹੈ, ਤੁਰਨਾ ਪੈਂਦਾ ਹਨੇਰਿਆਂ ਤੋਂ ਚਾਨਣ ਵੱਲ, ਮਸ਼ੀਨਾਂ ਤੋਂ ਕੁਦਰਤ ਵੱਲ, ਫੁਰਸਤ ਵਿੱਚ ਕਿਤਾਬਾਂ ਵੱਲ, ਜ਼ਿੰਦਗੀ ਬਦਲ ਸਕਦੀ ਹੈ।
ਹੂੰ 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 ਵਾਹ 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 ਵਾਹ। ਤੇ ਸੱਜਣੋ, ਤੁਹਾਡੀ ਵੀ ਬਦਲ ਸਕਦੀ ਹੈ ਜ਼ਿੰਦਗੀ। ਬਸ ਇੱਕ ਕਾਲ ਦੂਰ ਆ, ਤੁਹਾਡੇ ਘਰੇ ਪਾਰਸਲ ਪਹੁੰਚ ਜੂਗਾ।
ਬਿਲਕੁਲ ਜੀ।
ਠੀਕ ਹੈ ਕਿ ਨਹੀਂ? ਤੁਸੀਂ ਕਿਸੇ ਵੀ ਥਾਂ ਤੇ ਬੈਠੇ ਆ, ਜਿੱਥੇ ਪਾਰਸਲ ਪਹੁੰਚ ਸਕਦਾ।
ਹੂੰ।
ਆਹ ਦੇਖੋ ਇੱਧਰਲੇ ਪਾਸੇ ਕਿੰਨੇ ਪਾਰਸਲ ਪੈਕ ਹੋਏ ਪਏ ਆ, ਤੇ ਮੰਗਵਾਉਣ ਵਾਲੇ ਐਵੇਂ ਢੇਰਾਂ ਦੇ ਢੇਰ ਮੰਗਵਾਉਂਦੇ ਆ, ਥੱਲੇ ਮਾਰ ਨਿਗਾਹ, ਆਹ ਦੇਖ, ਆਹ ਦੇਖ, ਆਹ ਪੈਕ ਹੋਏ ਪਏ ਆ ਬੇਟਾ। ਹਾਂ ਹੂੰ
ਅੱਗੇ ਨਾ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਉਹ ਕੰਧਾਂ ਤੇ ਲਿਖਿਆ ਹੁੰਦਾ ਸੀ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ,
ਹਾਂ, ਇੱਕ ਕਿਤਾਬ।
ਹਾਂ ਹਾਂ ਪਹਿਲੀਆਂ ਦੇ ਵਿੱਚ ਜਦੋਂ ਸਾਖਰਤਾ ਮਿਸ਼ਨ ਚੱਲਿਆ ਚੱਲਿਆ
ਹਨਾ। ਉਹ ਉਹ ਚੱਲਿਆ ਸੀ ਉਦੋਂ, ਉਹ ਗੱਲ ਇਹ ਨਾ ਬੜਾ ਲੱਗਣਾ ਯਾਰ ਕਿਤਾਬ, ਹਨਾ।
ਹੂੰ
ਹਾਂ,
ਤਾਂ।
ਉਹ ਉਧਰ ਸਾਖਰਤਾ ਮਿਸ਼ਨ ਚੱਲਿਆ ਚੱਲਿਆ, ਇਹ ਉਹ ਸਾਖਰਤਾ ਮਿਸ਼ਨ ਦਾ ਇਹ ਮੇਰੇ ਹਿਸਾਬ ਨਾਲ ਸਲੋਗਨ ਸੀਗਾ।
ਚੱਲਿਆ ਚੱਲਿਆ। ਹੂੰ।
ਤੇ ਲੈ ਵੀ ਸੱਜਣੋ, ਤੁਸੀਂ ਵੀ ਲੈ ਸਕਦੇ ਆ ਕਿਤਾਬ। ਜਿਉਂਦੇ ਰਹੋ।